ਜਲਾਲਾਬਾਦ ਹਲਕੇ ਦੇ ਪਿੰਡ ਚੱਕ ਮੰਨੇਵਾਲਾ ਵਿਖੇ ਬੀਤੇ ਦਿਨੀ ਰਾਤ ਦੇ ਸਮੇਂ ਕੁਝ ਲੋਕਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਘਰ ਨੂੰ ਅੱਗ ਲਗਾਈ ਗਈ ਸੀ ਅਤੇ ਫਾਇਰਿੰਗ ਵੀ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਜਲਾਲਾਬਾਦ ਥਾਣਾ ਸਿਟੀ ਦੇ ਐਸ ਐਚ ਓ ਨਵਦੀਪ ਸਿੰਘ ਭੱਟੀ ਤੇ ਪੂਰੀ ਪੁਲਿਸ ਟੀਮ ਦੇ ਵੱਲੋਂ ਦੋ ਦੋਸ਼ੀਆਂ ਨੂੰ ਮਹਿਜ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਜਲਾਲਾਬਾਦ ਸਬਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਪ੍ਰੈਸ ਕਾਨਫਰੰਸ ਕਰਕੇ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਆ ਇਹ ਮਿਤੀ 31 ਜਾਰਾ ਨੂੰ ਇੱਕ ਝਗੜਾ ਹੋਇਆ ਸੀਗਾ ਸੌਰੀ ਝਗੜਾ ਨਹੀਂ ਕਹਿ ਸਕਦੇ ਹਮਲਾ ਕੀਤਾ ਸੀ ਘਰ ਦੇ ਉੱਪਰ ਪ੍ਰਿੰਸ ਨਾਂ ਦੇ ਵਿਅਕਤੀ ਨੇ ਔਰ ਨਾਲ ਉਹਦੇ ਕੁਝ ਹੋਰ ਜਿਹੜੇ ਵਿਅਕਤੀ ਸੀ ਜਿਹਦੇ ਤਹਿਤ ਅਸੀਂ ਮੁਖ ਅਫਸਰ ਸਿਟੀ ਜਲਾਲਾਬਾਦ ਨੇ ਮਕਦਮਾ ਨੰਬਰ 168 ਦਰਜ ਕੀਤਾ ਜਿਹਦੇ ਵਿੱਚ ਅੰਡਰ ਸੈਕਸ਼ਨ 109 ਨਵੀਆਂ ਤਰਾਵਾਂ ਦੇ ਤਹਿਤ 331 326 25 27 ਚਾਂਜਾ ਨਾਟ ਦੇ ਤਹਿਤ ਜਿਹੜਾ ਮਕਦਮਾ ਦਰਜ ਕੀਤਾ ਸੀ ਔਰ ਮੁਖ ਅਫਸਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹਨਾਂ ਵਿੱਚੋਂ ਅ ਮੈਂ ਪ੍ਰਿੰਸ ਦੇ ਫਾਦਰ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਔਰ ਨਾਲ ਉਹਦੇ ਇੱਕ ਕੋਈ ਉਹੋ ਜਿਹੀ ਚੀਜ਼ ਆ ਉਹ ਨੂੰ ਵੀ ਅਸੀਂ ਅਰੈਸਟ ਕਰ ਲਿਆ ਜੋ ਕੱਲ ਨੂੰ ਅਸੀਂ ਪੇਸ਼ ਅਦਾਲਤ ਕਰਾਂਗੇ ਸਰ ਰੰਜਿਸ਼ ਕੀ ਸੀ ਇਹਨਾਂ ਦੀ ਮੇਨ ਰੰਜਿਸ਼ ਜਿਹੜੀ ਹੁਣ ਤੱਕ ਚੀਜ਼ ਸਾਹਮਣੇ ਆਈ ਆ ਉਹਦੇ ਵਿੱਚ ਇਹਨਾਂ ਦਾ ਕੋਈ ਕੈਮਰੇ ਨੂੰ ਲੈ ਕੇ ਜਿਹੜੀ ਸੀਗੀ ਵਜਾ ਰੰਜਿਸ਼ ਇਹ ਜਿਹੜਾ ਪ੍ਰਿੰਸ ਜਿਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਿਨੇ ਉਹਨਾਂ ਦੀ i10 ਕਾਰ ਨੂੰ ਅੱਗ ਲਗਾਈ ਨਾਲ ਫਾਇਰ ਕੀਤਾ ਉਸ ਇਸ ਉਹਦਾ ਕਹਿਣਾ ਸੀ ਵੀ ਮੇਰੇ ਘਰਵਾਲ ਨੂੰ ਇਹਨਾਂ ਨੇ ਕੈਮਰੇ ਲਗਾਏ ਜਦੋਂ ਕਿ ਮਦਈ ਮਕਦਮਾ ਕਹਿੰਦਾ ਵੀ ਪ੍ਰਿੰਸ ਨਾਮ ਦਾ ਜਿਹੜਾ ਮੇਰਾ ਗਵੰਡੀ ਹੈ ਇਹਦੇ ਘਰੇ ਅਣਜਾਣ ਵਿਅਕਤੀ ਜਿਹੜੇ ਆਉਂਦੇ ਆ ਜਿਸ ਕਾਰਨ ਅਸੀਂ ਇਹਨਾਂ ਦੇ ਘਰ ਤੇ ਕੈਮਰੇ ਲਗਾਏ ਸੀ ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੀ ਘਰ ਨੂੰ ਅੱਗ ਲਗਾਈ ਔਰ ਉਹਦੇ ਕਰਤੇ ਫਾਇਰ ਕੀਤਾ ਸਰ ਜਿਹੜੀ ਇਹ ਫਾਇਰਿੰਗ ਕੀਤੀ ਗਈ ਹੈ ਇਸ ਮਸਲੇ ਦੌਰਾਨ ਇਹ ਲਾਇਸੈਂਸੀ ਅਸਲੇ ਨਾਲ ਕੀਤੀ ਸੀ ਇਹ ਹਾਲ ਦੀ ਕੜੀ ਜਿਹੜੀ ਚੀਜ਼ ਸਾਹਮਣੇ ਆਈ ਆ ਉਹ ਲਾਇਸੈਂਸੀ ਅਸਲਾ ਨਹੀਂਗਾ ਜਿਹੜਾ ਰਾਉਂਡ ਜਿਹੜਾ ਫਾਇਰ ਹੋਇਆ ਉਹ ਵੀ ਅਸੀਂ ਮੌਕਾ ਤੋਂ ਲੈ ਲਿਆ ਉਹਨੂੰ ਫੋਰੈਂਸਿਕ ਲੈਬ ਭੇਜਿਆ ਜਾਊਗਾ ਜਿਸ ਤੋਂ ਬਾਅਦ ਜਿਹੜਾ ਪਤਾ ਲੱਗੂ ਵੀ ਕਿਹੜੇ ਬੋਰ ਦਾ ਉਹ ਵੈਪਨ ਸੀਗਾ ਸੋ ਉਹਨੂੰ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਬੋਰ ਹੈ ਪਰ ਹਾਲ ਦੀ ਕੜੀ ਇਹ ਹੈ ਕਿ ਲਾਇਸੈਂਸੀ ਅਸਲਾ ਨਹੀਂ ਵਰਤੇ ਗਿਆ ਕੋਈ ਹੋਰ ਵੀ ਲੋਕ ਸ਼ਾਮਲ ਸੀ ਇਹਨਾਂ ਦੇ ਨਾਲ ਇਹਦੇ ਵਿੱਚ 3-4 ਵਿਅਕਤੀ ਜਿਹੜੇ ਅਣਪਛਤੇ ਸੀਗੇ ਉਹ ਵੀ ਉਹਨਾਂ ਨੇ ਦੱਸਿਆ ਦੇਖੋ ਮੈਂ ਜੋ ਹੁਣ ਤੱਕ ਦੀ ਜਾਣਕਾਰੀ ਹੈ ਮੁਖ ਅਫਸਰ ਸਾਹਿਬ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਕੰਮ ਕੀਤਾ ਪੈਰਵਾਈ ਕੀਤੀ ਆ ਅਜਿਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਜਿਹੜਾ ਪ੍ਰਿੰਸ ਆ ਇਹਨੂੰ ਵੀ ਰਾਉਂਡ ਅਪ ਕਰ ਲਿਆ ਗਿਆ ਤੇ ਜਲਦੀ ਹੀ ਇਹਨੂੰ ਵੀ ਅਸੀਂ ਜਿਹੜਾ ਥਾਣੇ ਇੱਥੇ ਲਿਆ ਕੇ ਦੀ ਗ੍ਰਿਫਤਾਰੀ ਪਾਵਾਂ ਸਰ ਕੋਈ ਪਹਿਲਾਂ ਵੀ ਕੋਈ ਇਹਨਾਂ ਦੇ ਐਫਰ ਦਰਜ ਹੈ ਕਿ ਪਹਿਲੀ ਹੈ ਨਹੀਂ ਹਾਲ ਦੀ ਘੜੀ ਇਹਨਾਂ ਤੇ ਪਹਿਲੀ ਐਫਆਈਆਰ ਹੈ ਪਹਿਲਾਂ ਕੋਈ ਅਜਿਹੀ ਜਿਹੜੀ ਐਫਆਈਆਰ ਸਾਹਮਣੇ ਨਹੀਂ ਆਈ ਅ ਫਿਰ ਵੀ ਹੜਤਾਲ ਤੋਂ ਬਾਅਦ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਾਂਗੇ ਜੀ ਸਰ ਕਿੰਨੇ ਸਮੇਂ ਦੇ ਵਿੱਚ ਇਹ ਤਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ ਅ ਅੱਜ 25 ਤਰੀਕ ਹੈ ਜੀ ਦੇਖ ਲਓ ਜੀ 23 ਤਰੀਕ ਦੀ ਐਫਆਈਆਰ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਐਕਟਿਵਲੀ ਜਿਹੜਾ ਐਸਐਚਓ ਸਾਹਿਬ ਨੇ ਕੰਮ ਕਰਕੇ ਜਿਹੜਾ ਗ੍ਰਿਫਤਾਰ ਕੀਤਾ ਸਰ ਇੱਕ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ ਜਿਨ੍ਹਾਂ ਦੇ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ ਗੋਲੀ ਚਲਾਈ ਗਈ ਇਹ ਵਾਕਿਆ ਸਹੀ ਗੱਲ ਹੈ ਅ ਨਹੀਂ ਜੋ ਹੁਣ ਤੱਕ ਤਾਂ ਰਿਕਾਰਡ ਅਸੀਂ ਚੈੱਕ ਕੀਤਾ ਇਹਨਾਂ ਦੀ ਜਿਹੜੀ ਔਰੰਜਿਸ਼ਾ ਉਹ ਕੈਮਰੇ ਨੂੰ ਲੈ ਕੇ ਆ ਗੈਂਗਸਟਰ ਵਰਗੀ ਕੋਈ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਫਸਟ ਜਿਹੜੀ ਐਫਆਈਆਰ ਆਇਆ ਨਾ ਤੇ ਉਹ ਮੁੰਡੇ ਦਾ ਪ੍ਰਿੰਸ ਦਾ ਗੁੱਸਾ ਸਿਰਫ ਇਹ ਸੀ ਕਿ ਪੀ ਇਹਨਾਂ ਦੇ ਘਰ ਕੋਲ ਕੈਮਰਾ ਕਿਉਂ ਲਗਾਇਆ ਜਿਹਦੇ ਵਿੱਚ ਗੈਂਗਸਟਰ ਵਾਲੀ ਗੱਲ ਤਾਂ ਮੈਨੂੰ ਕੋਈ ਨਹੀਂ ਲੱਗਦੀ ਅ ਫਿਰ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਪੜਤਾਲ ਕਰਾਂਗੇ ਜੇ ਕੋਈ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸਾਂਝੀ ਗੈਂਗਸਟਰ ਕਹਿੰਦਾ ਗੈਂਗਸਟਰ ਦੀ ਪਰਿਭਾਸ਼ਾ ਕੀ ਹੈ ਹਾ ਦੇਖੋ ਜੀ ਅੱਜ ਕੱਲ ਜਿਹੜਾ ਗੁੰਡਾਗਰਦੀ ਗੈਂਗਸਟਰ ਇਹ ਆਮ ਸ਼ਬਦ ਹੋ ਗਿਆ ਹੈ ਪਰ ਇਹਨਾਂ ਦੀ ਪਰਿਭਾਸ਼ਾ ਜਿਹੜੀ ਹੈ ਜੋ ਗੈਂਗਸਟਰ ਕਹਿੰਨੇ ਆ ਨਾ ਅਸੀਂ ਉਹ ਇੱਕ ਵਿਗੜਿਆ ਹੋਇਆ ਸਮਾਜ ਤੋਂ ਆਦਮੀ ਹੈ ਜਿਹਦੇ ਖਿਲਾਫ ਕਤਲ ਦੇ ਲੁੱਟਖੋਹ ਦੇ ਵਾਰਦਾਤਾਂ ਦੇ ਜਿਹੜੇ ਮੁਕੱਦਮੇ ਦਰਜ ਹੁੰਦੇ ਨੇ ਉਹਨੂੰ ਅਸੀਂ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹਾਂ